ਆਮ ਆਦਮੀ ਪਾਰਟੀ ਦੇ ਸੂਬਾ ਜੁਆਇੰਟ ਸੈਕਟਰੀ ਰਜਿੰਦਰ ਸਿੰਘ ਰਾਜਾ ਨੇ ਪੰਜਾਬ ਦੀ ਦੂਜੀ ਸਭ ਤੋਂ ਵੱਡੀ ਮੋਰਿੰਡਾ ਖੰਡ ਮਿੱਲ ਵਿੱਚ ਪਿਛਲੇ ਦਿਨੀ ਹੋਈ ਬਰਸਾਤ ਕਾਰਨ ਸੈਂਕੜੇ ਚੀਨੀ ਦੀਆਂ ਬੋਰੀਆਂ ਖਰਾਬ ਹੋਣ ਦਾ ਖਦਸ਼ਾ ਜਤਾਉਂਦਿਆਂ ਹੋਇਆਂ ਅੱਜ ਸਹਿਕਾਰੀ ਖੰਡ ਮਿੱਲ ਮੋਰਿੰਡਾ ਦਾ ਅਚਾਨਕ ਦੌਰਾ ਕੀਤਾ ਅਤੇ ਮਿੱਲ ਵਿੱਚ ਭੰਡਾਰ ਕੀਤੀ ਖੰਡ ਦੇ ਗੋਦਾਮਾਂ ਨੂੰ ਖੁਲਵਾ ਕੇ ਦੇਖਿਆ।
ਸੈਕਟਰੀ ਸਾਹਿਬ, ਕਿੰਨਾ ਕੁ ਪਾਣੀ ਇਹਦੇ ਚ ਜਿਹੜਾ ਇੱਥੇ ਖੜਾ ਇਸ ਟਾਈਮ?
ਇੱਥੇ ਜਿੱਥੇ ਮੈਂ ਅੱਜ ਆਇਆ ਸ਼ੂਗਰ ਮਿੱਲ ਮੋਰਿੰਡਾ ਦੇ ਵਿੱਚ, ਸਾਨੂੰ ਪਤਾ ਲੱਗਿਆ ਸੀ ਵੀ ਛੱਤ ਚੋ ਗਈ ਤੇ ਪਾਣੀ ਕਾਫੀ ਆ ਅੰਦਰ, ਘੱਟੋ ਘੱਟ ਹੋਣਾ ਵੀ ਫੁੱਟ ਫੁੱਟ ਪਾਣੀ ਹੋਊਗਾ ਪਿੱਛੇ, ਜਿੱਥੇ ਮੈਂ ਦੇਖ ਕੇ ਆਇਆ। ਇਹ ਸਾਡੇ ਅਫਸਰ ਆ ਸ਼ੂਗਰ ਮਿੱਲ ਮੋਰਿੰਡਾ ਦੇ। ਮੈਂ ਇਹ ਚਾਹੁੰਦਾ ਵੀ ਇੱਦਾਂ ਦੀ ਜਿਹੜੀ ਅਣਗਹਿਲੀ ਨਾ ਕੀਤੀ ਜਾਵੇ ਤੇ ਜਿਹੜੇ ਆਫੀਸਰ ਆ, ਇਹ ਸਰਕਾਰ ਨੂੰ ਜ਼ਿਆਦਾ ਬਦਨਾਮ ਕਰਨ ਦੇ ਜਿਹੜੇ ਚੱਕਰ ਪੈਂਦੇ ਆ ਸਾਨੂੰ, ਜਾਂ ਅਸੀਂ ਜਾਂਦੇ ਕਿਸੇ ਕੋਲ ਵੀ ਤੁਸੀਂ ਗੌਰ ਨਹੀਂ ਕਰਦੇ। ਇਸ ਕਰਕੇ ਮੈਂ ਬੇਨਤੀ ਕਰਦਾ ਇਹਨਾਂ ਅਫਸਰਾਂ ਨੂੰ ਵੀ ਇਹ ਜਲਦੀ ਤੋਂ ਜਲਦੀ ਜਿਹੜਾ ਪਾਣੀ ਆ, ਉਹ ਸ਼ੂਗਰ ਮਿੱਲ ਮੋਰਿੰਡਾ ਦੇ ਵਿੱਚ ਜਿਹੜਾ ਗੋਦਾਮ ਆ, ਉਹਦੇ ਵਿੱਚੋਂ ਵੜਿਆ ਹੋਇਆ। ਚੀਨੀ ਦੀ ਸੇਫਟੀ ਆ ਵੈਸੇ, ਪਰ ਮੈਂ ਚਾਹੁੰਦਾ ਵੀ ਇਹਨੂੰ ਕੱਢਿਆ ਜਾਵੇ, ਕੋਈ ਜੇ ਨਾ ਕੱਢਿਆ ਤਾਂ
ਕਿੰਨਾ ਕੁ ਨੁਕਸਾਨ ਹੋਇਆ ਜੀ ਚੀਨੀ, ਕਿੰਨੀ ਕੁ ਨੁਕਸਾਨੀ ਗਈ, ਕਿੰਨੀਆਂ ਤਹਿਆਂ ਨੁਕਸਾਨੀਆਂ ਗਈਆਂ?
ਹਾਂ, ਇਹ ਜਿਹੜੀ ਨੁਕਸਾਨ ਹੋਣ ਦੇ, ਨੁਕਸਾਨ ਤਾਂ ਹੋ ਹੀ ਜਾਣਾ, ਕਿਉਂਕਿ ਜੇ ਆਪਾਂ ਨਾ ਕੱਢੀ, ਪਾਣੀ ਸਲਾਬ ਚੜ੍ਹ ਜਣੀ ਚੀਨੀ ਨੂੰ, ਗਮ ਮਾਰ। ਤੇ ਇਹ ਕਹਿੰਦੇ ਸਾਨੂੰ ਹੁਣ ਵੀ ਅਸੀਂ ਇਹ ਪਾਣੀ ਕਢਾ ਰਹੇ ਹਾਂ, ਜਦ ਕਿ ਇਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਕਈ ਦਿਨ ਤੋਂ ਪਾਣੀ ਭਰਿਆ, ਮੀਂਹ ਹਫ਼ਤਾ ਹੋ ਗਿਆ ਬੰਦ ਹੋਈ ਨੂੰ ਉਰੇ।
ਸਰ, ਕਾਰਨ ਕੀ ਬਣਿਆ ਇੱਥੇ ਪਾਣੀ ਆਉਣ ਦਾ? ਕਿ ਪਹਿਲੀ ਬਾਰਿਸ਼ ਹੈ ਤੇ ਇੰਨਾ ਫਲੋ, ਪਾਣੀ ਦਾ ਫਲੋ ਵੀ ਨਹੀਂ ਰਿਹਾ, ਪਰ ਕੀ ਕੀ ਕਾਰਨ ਰਿਹਾ ਇੱਥੇ ਪਾਣੀ ਆਉਣ ਦਾ?
ਇਹਦਾ ਕਾਰਨ ਤਾਂ ਉੱਪਰ ਦੇ ਕੋਈ ਵੀ ਛੱਤ ਚੋਂਦੀ ਸੀ, ਇਹਨਾਂ ਨੂੰ ਗੌਰ ਕਰਨੀ ਚਾਹੀਦੀ ਸੀ ਚੀਨੀ ਲਾਉਣ ਤੋਂ ਪਹਿਲਾਂ।
ਪਹਿਲਾਂ ਮੇਨਟੇਨੈਂਸ ਚਾਹੀਦਾ ਸੀਗਾ।
ਹਾਂ, ਮੇਨਟੇਨੈਂਸ ਚਾਹੀਦਾ ਸੀਗਾ, ਇਹਨਾਂ ਨੇ ਕਰਿਆ ਨਹੀਂ। ਪਰ ਹੁਣ ਜਦੋਂ ਮੈਂ ਅੰਦਰ ਵੜ ਕੇ ਦੇਖਿਆ, ਇਹ ਕਾਫੀ ਜਿਹੜੀ ਸਿਰੇ ਤੱਕ ਜਿਹੜੀ ਇਹ ਲਾਈਨ ਆ, ਪਤਾ ਨਹੀਂ ਕਿੰਨੇ ਦੀ ਹੋਊਗੀ, ਮੇਰੇ ਹਿਸਾਬ ਨਾਲ ਤਾਂ ਕਾਫੀ ਬੋਰੀਆਂ ਹੋਣਗੀਆਂ ਥੱਲੇ। ਉਹ ਵੈਸੇ ਠੀਕ ਨਹੀਂ ਹੋਣੀਆਂ, ਕਿਉਂਕਿ ਕਾਫੀ ਦੇਰ ਚੀਨੀ ਪਈ ਰਹਿਣੀ, ਘੱਟੋ ਘੱਟ 6 ਮਹੀਨੇ ਘੱਟੋ ਘੱਟ ਪਈ ਰਹਿਣੀ ਹੈ, ਕਿਉਂ ਨਹੀਂ ਜਾਣੀ?
ਨਹੀਂ, ਨਹੀਂ, ਨਿਕਲ ਜਾਣੀ ਹੈ।
ਤੇ ਮੇਰੀ ਬੇਨਤੀ ਆ ਇਹ ਮੌਜੂਦਾ ਅਫਸਰਾਂ ਨੂੰ ਵੀ, ਆਪਣੀ ਸਰਕਾਰ ਵੱਲੋਂ ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ, ਅਫਸਰ ਡਿਊਟੀ ਲੱਗੇ ਹੋਏ ਨੇ, ਹੁਣ ਕੰਮ ਕਰਕੇ ਕਿੰਨੇ ਦਿਨ ਚ ਦਿੰਦੇ ਆ। ਇਸ ਕਰਕੇ ਮੇਰੀ ਬੇਨਤੀ ਹੈ, ਪਾਣੀ ਜਿੰਨਾ ਤੱਕ ਨਿਕਲਦਾ ਨਹੀਂ ਹੈ, ਸਲਾਬ ਆਉਣੀ ਆਣੀ ਆ, ਤਾਂ ਤੁਸੀਂ ਜੋ ਮਰਜ਼ੀ ਕਰ ਦਿਓ, ਪਾਣੀ ਬਹੁਤ ਆ।
ਨਿਕਲ ਜਾਏਗਾ 2 ਦਿਨ।
ਇਸ ਕਰਕੇ ਵੀ ਸਰਕਾਰ ਨੂੰ ਇਸ ਕੰਮਾਂ ਦੇ ਵਿੱਚ ਬਦਨਾਮ ਕੀਤਾ ਜਾ ਰਿਹਾ ਹੈ। ਮੇਰੀ ਬੇਨਤੀ ਹੈ ਵੀ ਇਹ ਸਰਕਾਰ ਨੂੰ ਬਦਨਾਮ ਨਾ ਕੀਤਾ ਜਾਵੇ, ਵੀ ਇਹ ਅਫਸਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਇੱਥੇ ਜਿਹੜੇ ਮੌਜੂਦਾ ਅਫਸਰ ਆ, ਕੱਢੋ ਪਾਣੀ ਨੂੰ, ਇਹ ਚੀਨੀ ਖਰਾਬ ਹੋ ਜੇ, ਸਾਡੇ ਸਮਾਜ ਨੇ ਖਾਣੀ ਆ, ਸਾਡੇ ਸਮਾਜ ਨੇ ਤੇ ਗਮ ਜਾਣਾ, ਸਾਨੂੰ ਪਤਾ ਵੀ ਗਮ ਜਾਣਾ, ਮੌਸਮ ਬਰਸਾਤ ਦਾ ਆਣੇ ਵਾਲਾ, ਹੋਰ ਪਾਣੀ ਵੜੇਗਾ ਇੱਥੇ। ਇਸ ਕਰਕੇ ਜਲਦੀ ਤੋਂ ਜਲਦੀ ਇਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ।
ਇਸ ਮੌਕੇ ਰਜਿੰਦਰ ਸਿੰਘ ਰਾਜਾ ਨੇ ਦੱਸਿਆ ਕਿ ਖੰਡ ਦੇ ਭੰਡਾਰ ਕਰਨ ਲਈ ਰੱਖੇ ਗੋਦਾਮ, ਜਿਨ੍ਹਾਂ ਵਿੱਚ ਹਜ਼ਾਰਾਂ ਹੀ ਖੰਡ ਦੀਆਂ ਬੋਰੀਆਂ ਜਮ੍ਹਾਂ ਕੀਤੀਆਂ ਹੋਈਆਂ ਹਨ, ਉਹਨਾਂ ਵਿੱਚ ਪਾਣੀ ਭਰਿਆ ਪਿਆ ਹੈ।
ਉਹਨਾਂ ਖੁਦ ਗੋਦਾਮ ਵਿੱਚ ਜਾ ਕੇ ਦੇਖਿਆ ਤੇ ਪਾਣੀ ਨਾਲ ਭਿੱਜੇ ਆਪਣੇ ਬੂਟ ਦਿਖਾਉਂਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਸ ਮਾਮਲੇ ਵਿੱਚ ਜਾਂਚ ਕਰਨ ਲਈ ਅਤੇ ਜ਼ਿੰਮੇਵਾਰ ਅਧਿਕਾਰੀਆਂ ਉੱਤੇ ਕਾਰਵਾਈ ਕਰਨ ਲਈ ਮੰਗ ਕੀਤੀ ਹੈ।
ਵੀ ਇਸ ਕਰਕੇ ਵੀ ਸਾਰੀ ਖਰਾਬ ਹੋਣ ਦੇ ਉਤਾਰ ਚ ਹੋਈ ਨਹੀਂ। ਫਿਰ ਇਹ ਪਾਣੀ ਕਿਸੇ ਨੇ ਨਹੀਂ ਕੱਢਿਆ, ਸਾਨੂੰ ਕਹਿੰਦੇ ਆ ਪਾਤਾ ਸੀ, ਇਹਦੇ ਥੱਲੇ ਪਾਣੀ ਖੜਾ ਤਰਪਾਲ ਦੇ। ਇਸ ਕਰਕੇ ਦੇਖ ਲਓ, ਆਹ ਦੇਖੋ, ਲਓ, ਆਹ ਦੇ ਪਾਣੀ ਏਦਾਂ ਪੈਰ ਜਾਂਦਾ ਆ, ਸਾਰਾ ਦਲਦਲ ਹੋਈ।
ਇਹ ਸਰ ਪਾਣੀ ਦੇ ਵਿੱਚ ਤੁਹਾਡੇ ਪੈਰਾਂ ਨੂੰ ਵੀ ਲੱਗ ਰਿਹਾ?
ਲੱਗ ਰਿਹਾ, ਦੇਖੋ ਮੈਂ ਫਸ ਗਿਆ ਸੀ। ਆਹ ਦੇਖੋ ਕਿੰਨਾ ਪਾਣੀ ਹੈ। ਇਹ ਜ਼ਰੂਰੀ ਆ, ਇਹ ਕੋਈ ਗੌਰ ਨਹੀਂ ਕਰਦਾ।
ਇਹ ਤੁਹਾਡੇ ਆਉਣ ਦਾ ਪਤਾ ਤਾਂ ਨਹੀਂ ਲੱਗਿਆ ਕਿਤੇ ਪ੍ਰਸ਼ਾਸਨ ਨੂੰ ਇੱਥੇ ਜੀ?
ਨਹੀਂ, ਮੇਰੇ ਆਉਣ ਦਾ ਕੋਈ ਪਤਾ ਨਹੀਂ ਲੱਗਾ ਪ੍ਰਸ਼ਾਸਨ ਨੂੰ। ਅਸੀਂ ਅਚਾਨਕ ਆਏ ਹਾਂ ਉਰੇ, ਜਾਂ ਸਾਨੂੰ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ, ਅਸੀਂ ਤਾਂ ਆਏ ਹਾਂ। ਵੀ ਮੇਰੀ ਬੇਨਤੀ ਆ ਵੀ ਇਸ ਕਰਕੇ ਇਹ ਸਾਰਾ ਪਾਣੀ ਕੱਢਿਆ ਜਾਵੇ ਜਲਦੀ ਤੋਂ ਜਲਦੀ, ਇਹਦਾ ਪ੍ਰਬੰਧ ਕੀਤਾ ਜਾਵੇ ਸਾਰੇ ਪਾਣੀ ਦਾ।
ਤੇ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਜੀ, ਲਗਭਗ ਦੋ ਲਾਈਨਾਂ ਤਾਂ ਜਿਹੜੇ ਟਾਂਗ ਲੱਗੀ ਹੋਇਆ।
ਥੱਲੇ ਵਾਲੀ, ਹਾਂ, ਦੋ ਦੋ ਲਾਈਨਾਂ, ਤਿੰਨ ਲਾਈਨਾਂ ਤੱਕ ਇਹ ਪਾਣੀ ਗਿਆ ਹੋਇਆ, ਪਿੱਛੇ ਤਾਂ ਇੰਨੀ ਤੱਕ ਗਿਆ ਸਾਰਾ, ਜਿਹੜਾ ਮੈਂ ਦੇਖ ਕੇ ਆਇਆ।
ਤੇ ਕਿੰਨਾ ਕੁ ਨੁਕਸਾਨ ਹੋਏਗਾ? ਕਿੰਨੀ ਕੁ ਬੋਰੀ ਬੋਰੀ ਲਗਭਗ ਕਿੰਨੀ ਹੋਏਗੀ ਜੀ ਇਹ ਜਿਹੜੀ ਥੱਲੇ ਲੱਗੀ ਹੋਈ?
ਨੁਕਸਾਨ ਤਾਂ ਹੋ ਗਿਆ। ਮੇਰੇ ਹਿਸਾਬ ਨਾਲ ਇਹਨਾਂ ਨੂੰ ਪਤਾ ਹੋਊਗਾ ਪਿੱਛੇ ਕਿੱਥੇ ਤੱਕ ਕਿੰਨਾ ਲੰਬਾ ਚੌੜਾ, ਇਹਨਾਂ ਨੂੰ ਪੁੱਛਿਆ ਜਾਵੇ ਵੀ ਕਿੰਨੀ ਕੁ ਹੋਏਗੀ ਇਹਨਾਂ ਦੀ ਬੋਰੀ ਲੱਗੀ ਹੈ ਜਿਹੜੀ ਥੱਲੇ। ਠੀਕ ਆ, ਆਹ ਪਾਣੀ ਸਾਰਾ ਕ੍ਰਾਸ ਹੋਏਗਾ। ਇਸ ਕਰਕੇ ਮੇਰੀ ਬੇਨਤੀ ਆ ਵੀ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਮੇਰੀ ਚੇਅਰਮੈਨ ਸਾਹਿਬ ਨੂੰ ਵੀ ਬੇਨਤੀ ਆ, ਪੰਜਾਬ ਸਰਕਾਰ ਨੂੰ ਵੀ ਬੇਨਤੀ ਆ, ਇੱਥੇ ਗੇੜਾ ਮਾਰਿਆ ਜਾਵੇ, ਪਤਾ ਕੀਤਾ ਜਾਵੇ, ਸਾਰੇ ਜਿਹੜੇ ਜਿੰਨੇ ਵੀ ਸਾਡੇ ਇਹ ਗੋਦਾਮ ਆ ਚੀਨੀ ਵਾਲੇ ਸਾਰੇ ਚੈੱਕ ਕੀਤੇ ਜਾਣ, ਸਾਰੇ ਗੋਦਾਮ ਜਿੰਨੇ ਵੀ ਆ। ਮੌਜੂਦਾ ਸਰਕਾਰ ਨੂੰ ਮੇਰੀ ਬੇਨਤੀ ਆ, ਆਪਣੀ ਪੰਜਾਬ ਸਰਕਾਰ ਨੂੰ ਮੈਂ ਜ਼ਿੰਮੇਵਾਰ ਬੰਦਾ ਹੋਣ ਦੇ ਨਾਤੇ ਬੇਨਤੀ ਕਰਦਾ ਵੀ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਸਾਡੇ ਸਮਾਜ ਨੇ ਚੀਨੀ ਖਾਣੀ ਆ। ਪੁੱਛਿਆ ਦੇ ਅਧਿਕਾਰੀਆਂ ਤੋਂ, ਕਹਿੰਦੇ ਜੀਐਮ ਸਾਹਿਬ ਗਏ ਆ ਬੁੱਢੇਵਾਲ, ਕਿਉਂਕਿ ਉਹਦੀ ਡਿਊਟੀ ਆ ਦੋ ਜਗ੍ਹਾ ਹੈ, ਮਤਲਬ ਬੁੱਢੇਵਾਲ ਵੀ ਹੈਗੀ ਆ, ਉਰੇ ਵੀ ਹੈਗੀ ਆ। ਇਸ ਕਰਕੇ ਜੀਐਮ ਇਕੱਲਾ ਕੀ ਕਰੇ? ਜੀਐਮ ਇਕੱਲਾ ਨਹੀਂ ਕਰ ਸਕਦਾ। ਇਹ ਸਾਰੇ ਜਿੰਨੇ ਵੀ ਦੇ ਆਲੇ ਦੁਆਲੇ ਦੇ ਜਿਹੜੇ ਉੱਚ ਅਧਿਕਾਰੀ ਆ, ਉਹਦੇ ਥੱਲੇ ਸੀਨੀਅਰ ਆ, ਉਹ ਕਰ ਸਕਦੇ ਆ। ਇਹ ਕਰ ਸਕਦਾ, ਜੀਐਮ ਇਕੱਲਾ ਥੋੜ੍ਹਾ ਕਰ ਸਕਦਾ ਕੁਛ। ਜੀਐਮ ਦੇ ਤਾਂ ਹੱਥ 'ਚ ਹੈ, ਉਹਦਾ ਦੇਖ ਰੇਖ ਕਰੀ, ਉਹਦੇ ਡਿਊਟੀਆਂ ਲੱਗੀਆਂ ਹੋਈਆਂ। ਦੇਖਣਾ ਤਾਂ ਇਹਨਾਂ ਨੇ ਤਾਂ ਜਿਨ੍ਹਾਂ ਦੇ ਉਹ ਅੱਜ ਹੈਂਡਓਵਰ ਕੀਤਾ ਸਾਡੇ ਜਿਹੜੇ ਗੋਡਾਊਨ ਆ।
ਵਿਧਾਇਕ ਸਾਹਿਬ ਵੀ ਥੋੜੇ ਦਿਨ ਪਹਿਲਾਂ ਗੇੜਾ ਮਾਰ ਕੇ ਗਏ।
ਵਿਧਾਇਕ ਸਾਹਿਬ ਵੀ ਥੋੜੇ ਜਿਹੇ ਰੱਖ ਕੇ ਪਹਿਲਾਂ ਗੇੜਾ ਮਾਰ ਕੇ ਗਏ ਆ ਉੱਥੇ, ਉਹ ਉਹਨਾਂ ਦਾ ਫਿਰ ਉਹ ਠੀਕ ਕਰਾਇਆ ਸਾਰਾ ਸਾਡੇ ਐਮਐਲਏ ਡਾਕਟਰ ਚਰਨਜੀਤ ਸਿੰਘ ਨੇ। ਇਸ ਕਰਕੇ ਗੌਰ ਕਰਦੇ ਐਮਐਲਏ ਸਾਹਿਬ ਸਾਡੇ ਪੂਰੀ ਘੁੰਮ ਰਹੇ ਆ ਹਲਕੇ 'ਚ। ਇਸ ਕਰਕੇ ਮੇਰੀ ਬੇਨਤੀ ਹੈ ਦੁਬਾਰਾ ਪ੍ਰਸ਼ਾਸਨ ਨੂੰ, ਇੱਥੇ ਲੋਕਲ ਜਿਹੜਾ ਹੈਗਾ ਵੀ ਇਹਦੀ ਗੌਰ ਕਰੋ ਤੇ ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਾਰਿਆਂ ਦੀ, ਜਿਨ੍ਹਾਂ ਬੰਦਿਆਂ ਨੇ ਇਹ ਅਣਗਹਿਲੀ ਕੀਤੀ ਆ।
ਜ਼ਿਕਰਯੋਗ ਹੈ ਕਿ ਗੰਨੇ ਦੀ ਪਿੜਾਈ ਸੀਜ਼ਨ ਤੋਂ ਪਹਿਲਾਂ ਖੰਡ ਮਿੱਲ ਅਤੇ ਗੋਦਾਮਾਂ ਦੀ ਮੁਰੰਮਤ ਤੇ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਹਨ, ਪਰੰਤੂ ਬਾਵਜੂਦ ਇਸ ਦੇ ਚੀਨੀ ਦੀਆਂ ਬੋਰੀਆਂ ਦਾ ਮੀਂਹ ਦੇ ਪਾਣੀ ਨਾਲ ਖਰਾਬ ਹੋਣਾ ਮਿੱਲ ਦੀ ਮੁਰੰਮਤ ਤੇ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲਗਾਉਂਦਾ ਨਜ਼ਰ ਆਉਂਦਾ ਹੈ। ਇਸ ਮੌਕੇ ਮਿੱਲ ਅਧਿਕਾਰੀਆਂ ਨੇ ਕੀ ਕਿਹਾ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਹੁਣ ਦੱਸ ਰਹੇ ਹੋ ਵੀ ਪਾਣੀ ਇੱਥੋਂ ਕੱਢਿਆ, ਕਿੰਨਾ ਪਾਣੀ ਕੱਢਿਆ?
पानी कल शाम लंच के बाद पानी लगाए थे, पंप लगाए थे।
ਤੁਹਾਡੀ ਡੈਜਿਗਨੇਸ਼ਨ ਕੀ ਹੈ ਜੀ ਉਰੇ?
चीफ केमिस्ट है।
ਸ਼ੁਭ ਨਾਮ ਕੀ ਹੈ ਤੁਹਾਡਾ?
मृत्युंजय सिंह, मृत्युंजय सिंह।
ਮ੍ਰਿਤੁੰਜੇ ਸਿੰਘ।
हाँ।
ਸਰ, ਕਿੰਨਾ ਕੁ ਬੋਰਾ ਪਿਆ ਹੋਣਾ ਇੱਥੇ ਇਹਦੇ ਚ?
बोरा गोदाम में तो 60,000 बोरी पड़ा हुआ करीब।
60,000 बोरी।
लेकिन लेयर जो पॉलीथीन के नीचे ढका हुआ है नीचे।
ਨਹੀਂ ਸਰ, ਪਾਣੀ ਕਿੰਨਾ ਕੱਢਿਆ ਇੱਥੋਂ, ਹੁਣ ਤੱਕ ਕਿੰਨਾ ਕੱਢਿਆ ਜਾ ਚੁੱਕਿਆ?
पानी 2 घंटे 3 घंटे चलाया, कल चलाया, पंप जाम हो जाता है।
ਇਸ ਦਾ ਮਤਲਬ ਪਾਣੀ ਬਹੁਤ ਜ਼ਿਆਦਾ ਸੀਗਾ ਜਿਹੜਾ ਤੁਸੀਂ 3 ਘੰਟੇ ਚਲਾਇਆ।
ਇਸ ਦਾ ਮਤਲਬ ਇਹ ਹੈ ਵੀ ਪਾਣੀ ਬਹੁਤ ਜ਼ਿਆਦਾ ਗਿਰਿਆ।
1 इंच का डिलीवरी लाइन है पंप।
ਨਹੀਂ, ਮੈਂ ਸਮਝ ਗਿਆ ਸਰ, ਤੁਹਾਡੇ ਕਹਿਣ ਮੁਤਾਬਕ ਤੁਸੀਂ ਕਿਹਾ ਵੀ 2-3 ਘੰਟੇ ਪੰਪ ਚੱਲਿਆ। 2-3 ਘੰਟਾ ਚ ਜੇ ਪੰਪ ਚਲਾਉਣਾ ਪਿਆ ਤਾਂ ਪਾਣੀ ਬਹੁਤ ਜ਼ਿਆਦਾ ਖੜਾ ਸੀਗਾ ਉਹਦੇ ਚ, ਲਗਭਗ 2 ਫੁੱਟ ਪਾਣੀ ਖੜਾ ਸੀ।
नहीं, 2 फुट कहाँ से होगा सर? पानी कम से कम 6-7 इंच खड़ा हो, 6 इंच होगा।
6 ਇੰਚ ਵਾਸਤੇ ਪੰਪ ਲਾਉਣ ਦੀ ਜ਼ਰੂਰਤ ਹੈਗੀ ਸੀ?
हाँ, है, जरूरत है, ऐसे नहीं निकलेगा वो पानी।
ਨਹੀਂ, ਪਾਣੀ ਇਹ ਉੱਤੋਂ ਆਇਆ ਕਿ ਸਾਈਡਾਂ ਤੋਂ ਪੈ ਗਿਆ?
ਉੱਤੇ आया, ऊपर से आया।
ਤੇ ਉੱਤੋਂ ਜੋ ਆਇਆ ਤੇ ਉੱਤੋਂ ਵੀ ਚੀਨੀ ਖਰਾਬ ਹੋਈ ਹੋਣੀ ਹੈ।
ਉੱਤੇ नहीं खराब हुई, देख लिया, चेक कर लिया, ऊपर पॉलीथीन पाया हुआ, ढका हुआ है ऊपर से।
ਇਹ ਪਿਛਲੇ 2 ਸਾਲ ਪਹਿਲਾਂ ਵੀ ਇੱਥੇ ਪਾਣੀ ਜਿਹੜੀ ਚੀਨੀ ਬਹੁਤ ਕਰੋੜਾਂ ਰੁਪਏ ਦੀ ਜਿਹੜੀ ਚੀਨੀ ਖਰਾਬ ਹੋ ਗਈ ਸੀ।
इसमें दो गोडाउन, दूसरा गोडाउन था, ये गोडाउन था, ये छत बन लिया।
ਨਹੀਂ, ਹੁਣ ਕਿੰਨੀ ਕਿੰਨੀ ਖਰਾਬ ਹੋਈ ਹੈ ਜੀ ਇੱਥੇ? ਕਿੰਨੀ ਬੋਰੀ ਖਰਾਬ ਹੋਈ ਹੈ?
ये आइडिया नहीं लगा सकते अभी इस बारे में।
60,000 ਬੋਰੀ ਕਹਿੰਦੇ ਸੀ।
हाँ, नहीं, वो तो नीचे लेयर हो यहाँ पहले लेयर, फर्स्ट लेयर जो है ना, पॉलीथीन से ढका हुआ है, वो पानी उसमें नहीं गया होगा।
ਟੋਟਲ ਥੱਲੇ ਕਿੰਨੀ ਹੈ ਲੇਅਰ?
पानी
ਖਰਾਬ ਕਿੰਨੀ ਹੋਈ ਹੈ ਸਰ, ਉਹ ਦੱਸੋ ਕਿੰਨੀ ਖਰਾਬ?
नहीं पता लगेगा उसमें, नहीं लगा सकते अभी।
ਕਾਰਨ ਕੀ ਮੰਨਦੇ ਆ ਜੀ ਇਹਨੂੰ, ਵੀ ਮੇਨਟੇਨੈਂਸ ਦੀ ਘਾਟ ਹੈ ਕੀ?
बारिश की पानी आ गया, मेंटेनेंस की भी थोड़ा बहुत है इसमें।
ਮੈਂ ਮੰਨਦੇ ਹੋ ਕਿ ਮੇਨਟੇਨੈਂਸ ਦੀ ਕਮੀ ਰਹੀ ਹੈ?
थोड़ा बहुत है मेंटेनेंस।
ਹੜ੍ਹ ਦੇ ਪੀੜਤ ਹੋ ਜਾਣਾ।
ਸਰ, ਕੀ ਸ਼ੁਭ ਨਾਂ ਜੀ ਤੁਹਾਡਾ?
ਵੀਰੇਂਦਰ ਸਿੰਘ।
ਵਰਿੰਦਰ ਸਿੰਘ ਸਰ, ਸ਼ੂਗਰ ਮਿਲ ਮੋਰਿੰਡਾ ਚ ਕਿਸ ਡੈਜਿਗਨੇਸ਼ਨ ਤੇ ਹੋ, ਕੀ ਅਹੁਦਾ ਤੁਹਾਡਾ?
ਸੀਓ ਦਾ ਕੰਮ ਦੇਖਦਾ।
ਸੀਓ, ਠੀਕ ਹੈ। ਤੇ ਸਰ, ਅੱਜ ਜੀਐਮ ਸਾਹਿਬ ਹੈ ਨਹੀਂ ਉਰੇ, ਇਸ ਟਾਈਮ ਮੌਕੇ ਤੇ ਹਾਜ਼ਰ ਨਹੀਂ। ਜੀਐਮ ਸਾਹਿਬ ਕਿੱਥੇ ਹੈ ਜੀ?
ਇਹ ਸਭ ਬੁੱਢੇਵਾਲ ਹੈ।
ਬੁੱਢੇਵਾਲ ਗਏ ਆ, ਠੀਕ ਹੈ ਜੀ। ਸਰ, ਉਰੇ ਆਪਣੇ ਇੱਕ ਚੀਨੀ ਬਹੁਤ ਖਰਾਬ ਹੋਈ ਆ, ਬਾਰਿਸ਼ ਦੇ ਪਾਣੀ ਡਿੱਗਿਆ, ਚੀਨੀ ਬਹੁਤ ਖਰਾਬ ਹੋਈ ਆ ਤੇ ਇਸ ਟਾਈਮ ਵੀ ਪਾਣੀ ਖੜਾ ਉਹ 'ਚ, ਤੇ ਤੁਹਾਡੇ ਮੁਲਾਜ਼ਮਾਂ ਨੇ ਉਹ ਚੋਂ ਪੰਪ ਲਾ ਕੇ ਉਹਨੂੰ ਕੱਢਿਆ ਵੀ ਆ ਪਾਣੀ।
ਪਾਣੀ ਵੀ ਖੜਾ ਇਸ ਟਾਈਮ।
ਕੱਢਿਆ ਹੋਇਆ।
ਹਾਂਜੀ ਸਰ, ਕਿੰਨਾ ਕੁ ਉਹਦੇ ਨਾਲ ਨੁਕਸਾਨ ਹੋਇਆ ਜਿਹੜਾ ਚੀਨੀ ਦਾ ਹੋਇਆ?
ਅਜੇ ਤੱਕ ਤਾਂ ਕੋਈ ਨੁਕਸਾਨ ਨਹੀਂ ਹੈ ਵੈਸੇ ਤਾਂ, ਬੋਰੀਆਂ ਚੀਨੀ ਦਾ ਕੋਈ ਨੁਕਸਾਨ ਨਹੀਂ ਹਾਲੇ ਤੱਕ, ਕਿਉਂਕਿ ਬਲੈਕ ਪੋਲੀਥੀਨ ਪਈ ਹੋਈ ਹੈ।
ਨਹੀਂ ਸਰ, ਗਿੱਲੀ ਗਿੱਲੀ ਹੋਈ ਹੋਈ ਹੈ ਜੀ ਬੋਰੀ, ਥੱਲੇ ਗਿੱਲੀਆਂ ਹੋਈਆਂ?
ਨਹੀਂ, ਹਜੇ ਤੱਕ ਨਹੀਂ ਗਿੱਲੀ, ਕਿਉਂਕਿ ਹਾਈਟ ਹੁੰਦੀ ਉਹਦੀ ਥੋੜੀ, ਵਨ ਲੇਅਰ, ਇੱਕ ਲੇਅਰ ਤੱਕ ਤੇ ਹਾਈਟ ਹੁੰਦੀ, ਇੱਕ ਲੇਅਰ ਤੋਂ ਉੱਤੇ ਆਪਾਂ ਰੱਖਣਾ ਸ਼ੁਰੂ ਕਰਦੇ ਹਾਂ, ਤੇ ਇਸ ਕਰਕੇ ਉਹ ਜਿਹੜੀ ਬਲੈਕ ਪੋਲੀਥੀਨ ਪੂਰੀ ਢੱਕੀ ਹੋਈ ਹੈ, ਉਹਨੂੰ ਕ੍ਰਾਸ ਨਹੀਂ ਹੋ ਸਕਦੀ ਉਹ।
ਸਰ, ਪਾਣੀ ਆਉਣ ਦਾ ਕੀ ਕਾਰਨ ਹੈ? ਗੋਦਾਮ 'ਚ ਜਿਹੜਾ ਪਾਣੀ ਆ ਰਿਹਾ ਹੈ, ਕੀ ਕਾਰਨ ਹੈ?
ਪਾਣੀ 'ਚ ਇੱਕ ਪਾਸੇ ਬਿਲਡਿੰਗ ਥੋੜਾ ਕ੍ਰੈਕ ਹੋ ਗਈ।
ਅੱਛਾ, ਬਿਲਡਿੰਗ ਕਰੈਕ ਹੋ ਗਈ ਹੈ ਜੀ। ਤੇ ਸਰ, ਜਿਹੜਾ ਹੁਣ ਉਹਦੇ 'ਚ ਤੁਸੀਂ ਰੱਖਿਆ ਹੋਇਆ, ਕਿਉਂਕਿ ਅੱਗੇ ਬਾਰਿਸ਼ ਦਾ ਮੌਸਮ ਹੈ।
ਰਿਪੇਅਰ ਕਰਾ ਲਈ ਹੈ ਛੱਤ, ਰਿਪੇਅਰ ਹੋ ਗਈ ਥੋੜੀ ਜਿਹੀ ਸੀ, ਉਹ ਉੱਥੋਂ ਪਾਣੀ ਆਇਆ ਸੀ, ਉਹ ਕਰਾ ਲਈ ਹੈ repair ਹੋ ਗਈ।
ਤੇ ਇੱਕ ਹੋਰ ਸਰ, ਇੱਥੇ ਗੋਦਾਮ ਜਿਹੜਾ ਜਿਹਦੇ 'ਚ ਗੱਡੀ ਲੋਡ ਹੋ ਰਹੀ ਹੈ, ਹੁਣ ਦੇਖ ਕੇ ਆਏ, ਉਹਦੇ 'ਚ ਵੀ ਪਿੱਛੇ ਪਾਣੀ ਬਹੁਤ ਖੜਾ, ਉਹਦੇ 'ਚ ਵੀ ਕੀ ਕਾਰਨ ਹੈ ਜੀ ਫਿਰ?
ਉਹ ਕਿਹੜੇ ਨੰਬਰ 'ਚ ਖੜਾ ਹੈ? ਕਿਹੜੇ ਨੰਬਰ 'ਚ?
ਸਰ, ਚਲੋ ਠੀਕ ਹੈ ਜੀ, ਤੁਸੀਂ ਐਡਾ ਕਰੋੜਾਂ ਰੁਪਏ ਦੀ ਜਿਹੜੀ ਚੀਨੀ ਇਹਦੇ ਵਿੱਚ ਗਡਾਊਨਾਂ ਵਿੱਚ ਰੱਖੀ ਹੈ, ਪਰ ਇਹ ਉੱਪਰੋਂ ਸਾਰੇ ਇਹ ਟੁੱਟੇ ਪਈਆਂ ਇਹਨਾਂ ਦੇ।
Maintenance ਹੋਈ ਨਹੀਂ ਜੀ ਸਰ ਇਹਦੀ?
ਕੋਈ ਨਹੀਂ ਕਰੀ ਮੇਨਟੇਨੈਂਸ। ਜਦੋਂ ਤੁਸੀਂ ਸਮਾਨ ਰੱਖਣ ਤੇ ਪਹਿਲਾਂ ਇਹਨਾਂ ਦੀ ਮੇਨਟੇਨੈਂਸ ਕਰਦੇ।
ਜਿੰਨਾ ਬਜਟ ਮਿਲਿਆ ਸੀ, ਓਨਾ ਯੂਟਿਲਾਈਜ਼ ਕੀਤਾ, ਉਨੀ ਛੱਤਾਂ ਪਾਤੀਆਂ, ਸਭ ਕੁਝ ਰਿਪੇਅਰ ਕਰ ਲਿਆ ਹੈ।
ਤੇ ਸਰ, ਉਹਦੇ 'ਚ ਫਿਰ ਚੀਨੀ ਕਿਉਂ ਰੱਖਣੀ ਪਈ ਆਪਾਂ ਨੂੰ, ਜਦੋਂ ਆਪਣਾ ਰਿਪੇਅਰ ਹੀ ਨਹੀਂ ਸੀ?
ਜਿੰਨੇ ਗੋਡਾਊਨ ਰੱਖਣੀ ਪੈਣੀ, ਚੀਨੀ ਪ੍ਰੋਡਕਸ਼ਨ ਜ਼ਿਆਦਾ ਹੈ, ਪ੍ਰੋਡਕਸ਼ਨ ਤੇ ਹੈ ਹੀ ਹੈ ਨਾ।
ਪਰ ਪ੍ਰੋਡਕਸ਼ਨ ਜ਼ਿਆਦਾ, ਪਰ ਮਾਲ ਸਾਂਭਣ ਲਈ ਸਾਡੇ ਕੋਲ ਜਗ੍ਹਾ ਨਹੀਂ ਹੈਗੀ।
ਕਿਉਂ, ਸਾਂਭਿਆ ਹੋਇਆ ਹੈ ਕਿ ਕਿੱਥੇ ਰੁੜ ਰਿਹਾ ਇੱਥੇ?
ਨਹੀਂ, ਹੁਣ ਪਿਛਲੇ 2 ਸਾਲ 2 ਸਾਲ 2 ਸਾਲ ਪਹਿਲਾਂ ਵੀ 2 ਸਾਲ ਪਹਿਲਾਂ 2 ਸਾਲ ਪਹਿਲਾਂ ਵੀ ਸਰ, 2 ਸਾਲ ਪਹਿਲਾਂ ਵੀ ਪਾਣੀ
ਨਹੀਂ, ਰੁੜ ਤਾਂ ਨਹੀਂ ਰਿਹਾ, ਇਹ ਤਾਂ ਗੱਲ ਤਾਂ ਰੁੜ ਰਿਹਾ, ਕਿੱਥੇ ਰੁੜ ਰਿਹਾ? ਦਿਖਾਓ ਜਰਾ, ਚੀਨੀ ਕਿੱਥੇ ਰੁੜ ਰਹੀ ਹੈ? 2 ਸਾਲ ਪਹਿਲਾਂ ਤਾਂ ਬਹੁਤ ਕੁਝ ਹੋ ਗਿਆ। ਅੱਜ ਦੀ ਡੇਟ ਤੇ ਤੁਸੀਂ ਦੱਸੋ ਕਿ ਅੱਜ ਅੱਜ ਦੀ ਗਵਰਨਮੈਂਟ ਸਭ ਕੁਝ ਧਿਆਨ ਦੇ ਰਹੀ ਹੈ, ਸਭ ਕੁਝ ਵਧੀਆ ਤੋਂ ਵਧੀਆ ਕਰ ਰਹੀ ਹੈ। ਅੱਜ ਦੀ ਗਵਰਨਮੈਂਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ।
ਨਹੀਂ ਸਰ, ਫਿਰ ਪਾਣੀ ਆਉਣ ਦਾ
ਬਜਟ ਘੱਟ ਹੋਣ ਕਰਕੇ ਰਿਪੇਅਰ ਨਹੀਂ ਹੋਏ ਸਾਡੇ ਸ਼ੈੱਡ?
ਬਹੁਤ ਵਧੀਆ ਕੰਮ ਹੋ ਰਿਹਾ, ਮੈਂ ਦੇਖ ਰਿਹਾ।
ਨਹੀਂ, ਬਜਟ ਘੱਟ ਹੋਣ ਕਰਕੇ ਸਾਡੇ ਸ਼ੈੱਡ ਨਹੀਂ ਰਿਪੇਅਰ ਹੋਏ, ਜਿਹਨਾਂ 'ਚ ਕਰੋੜਾਂ ਰੁਪਏ ਦੀ ਚੀਨੀ ਰੱਖੀ ਹੋਈ ਸੀ।
ਰਿਪੇਅਰ ਹੋਈ ਹੈ, ਇਹ ਕਿੱਥੇ ਕਹਿ ਰਹੇ ਕਿ ਆਪਾਂ ਉਤਰੋਂ ਬਿਲਡਿੰਗ ਦਾ ਕ੍ਰੈਕ ਹੋ ਜਾਂਦਾ ਹੈ।
ਨਹੀਂ, ਫਿਰ ਪਾਣੀ ਉੱਪਰੋਂ ਕਾਹਤੇ ਲੀਕ ਹੋ ਗਿਆ?
ਪੁਰਾਣੀ ਬਿਲਡਿੰਗ 56 56 ਦੀ ਲੱਗੀ ਹੋਈ ਹੈ, ਬਿਲਡਿੰਗ ਕ੍ਰੈਕ ਹੋ ਜਾਂਦੀ ਹੈ।
ਅਨਸੇਫ ਹੈ ਜੀ ਫਿਰ।
ਕ੍ਰੈਕ ਦਾ ਫਿਰ ਆਪਾਂ ਰਿਪੇਅਰ ਕਰਵਾਉਣੀ ਹੀ ਹੈ, ਰਿਪੇਅਰ ਆਪਾਂ ਕਰਵਾ ਲਈ, ਹੋ ਗਈ।
C Punjabi News ਲਈ ਮੋਰਿੰਡਾ ਤੋਂ Harjinder Singh Chhibber ਦੀ ਰਿਪੋਰਟ।